ਦੀਦੀ, ਮੈਂ ਸਭ ਜਾਣਨੀ ਆ ਤੁਸੀਂ ਕੀ ਕਰਦੇ ਫਿਰਦੇ ਹੋ। ਤੁਸੀਂ ਚਾਹੁੰਦੇ ਹੋ ਕਿ ਇਹਨਾਂ ਘਰ ਲੜਾਈ ਹੁੰਦੀ ਰਵੇ ਹਰ ਟਾਈਮ।
ਨਹੀਂ, ਮੈਨੂੰ ਕੀ ਲੋੜ ਆ ਕਿ ਤੁਹਾਡੇ ਘਰ ਲੜਾਈ ਪਈ ਰਵੇ?
ਹੋਰ ਦੱਸੋ ਮੈਨੂੰ, ਤੁਸੀਂ ਇੱਥੇ ਕੀ ਲੈਣ ਆਏ ਹੋ? ਇਹੀ ਕੁਛ ਵੇਖਣ ਆਏ ਸੀ ਨਾ?
ਮੈਂ ਚਾਚੀ ਵੱਲ ਆਈ ਆ ਤੇ ਆਉਂਦਿਆਂ ਨੂੰ ਤੂੰ ਮੇਰੇ ਮੱਥੇ ਲੱਗ ਗਈ ਤੇ ਮੈਂ ਕਰਦੀ।
ਚਾਚੀ ਉੱਥੇ ਥੱਲੇ ਮਿਲਨੇ ਸੀ, ਉੱਪਰ ਨਹੀਂ ਮਿਲਨੇ। ਤੁਸੀਂ ਕੀ ਲੈਣ ਆ ਗਏ ਉੱਪਰ? ਤੁਹਾਨੂੰ ਪਤਾ ਹੈ ਕਿ ਸਿੰਮੀ ਚੜੀ ਆ। ਤੁਹਾਨੂੰ ਸਾਰਾ ਪਤਾ ਵਾ ਕਿ ਮੰਮੀ ਅੰਦਰ ਰਹਿੰਦੇ ਜ਼ਿਆਦਾ।
ਥੱਲੇ ਚਾਚੀ ਨਹੀਂ ਦਿਖੀ ਤਾਂ ਹੀ ਮੈਂ ਉੱਪਰ ਆਈ ਆ।
ਤੁਸੀਂ ਲੈਂਦੇ ਮਜ਼ੇ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ।
ਖਬਰਦਾਰ ਜੇ ਮੈਨੂੰ ਇਹੋ ਜਿਹੀ ਗੱਲ ਕਹੀ ਤੇ। ਹੈਂ, ਮੈਂ ਤੈਨੂੰ ਕੀ ਕਹਿ ਤਾ ਨਹੀਂ ਆਣ ਕੇ?
ਇਹਦਾ ਮਤਲਬ ਇਹ ਥੋੜੀ ਆ ਕਿ ਦਲਜਿੰਦਰ ਸਾਂਭਣ ਡਈ ਆ ਤੇ ਮੰਮੀ ਸਭ ਕੁਝ ਉਹਨੂੰ ਦੇ ਦੇਣ, ਜਿਹੜਾ ਸਾਡਾ ਹੱਕ ਵਾ।
ਉਹ ਸਾਂਭਣ ਕਿੱਥੇ ਡਈ ਆ? ਹੋਰ ਬਸ ਆਪਣੇ ਮਤਲਬ ਨੂੰ ਆ। ਜਿੰਨਾ ਚਿਰ ਪੈਲੀ ਨਹੀਂ ਨਾ ਮਿਲਦੀ ਓਨਾ ਚਿਰ ਹੀ ਆ। ਜਿਹਨੂੰ ਸਭ ਕੁਝ ਮਿਲ ਗਿਆ ਨਾ ਤੇ ਵੇਖੀ ਮੰਮੀ ਨੂੰ ਕਿੱਦਾਂ ਘਰੋਂ ਬਾਹਰ ਕੱਢਦੀ ਓ।
ਮੰਮੀ, ਕੱਪੜੇ ਲੱਗੀ ਧੋਣ?
ਹਾਂਜੀ ਦੀਦੀ, ਕੱਪੜੇ ਲੱਗੀ ਧੋਣ।
ਅੱਛਾ, ਤੇ ਚਾਚੀ ਕਿੱਥੇ ਗਈ ਆ?
ਮੰਮੀ ਤੇ ਅੰਦਰ ਲੰਮੇ ਪਏ ਆ। ਕੀ ਗੱਲ, ਕੋਈ ਕੰਮ ਆ?
ਆ ਚਾਚੀ ਵੱਲ ਹੀ ਆਈ ਸੀ ਮੈਂ।
ਅੱਛਾ ਅੱਛਾ, ਨਹੀਂ, ਮੰਮੀ ਅੰਦਰ ਸੁੱਤੇ ਆ। ਉਹਨਾਂ ਨੇ ਨਾ ਸਿਰ ਪੀੜ ਹੋਣ ਡਈ ਸੀ, ਗੋਲੀ ਖਾ ਕੇ ਲੰਮੇ ਪਏ ਆ।
ਠੀਕ ਵਾ ਓਦਾਂ?
ਹਾਂਜੀ ਹਾਂਜੀ, ਨਹੀਂ, ਓਦਾਂ ਠੀਕ ਆ, ਮਾੜੀ ਮੋਟੀ ਹੋਣ ਡਈ ਆ।
ਤੇ ਸਿੰਮੀ, ਤੇਰਾ ਵੀ ਹਿਸਾਬ ਲਾ ਲਿਆ ਮੈਂ, ਘਰੇ ਗੱਲਾਂ ਕਰਨ ਜੋਗੀ ਆ ਤੂੰ। ਤੇ ਉਧਰ ਤੇਰੀ ਮੰਮੀ ਕੋਠੀ ਪਾ ਦੇ ਲੱਗੀ ਆ ਜਵਾਈ ਨੂੰ।
ਦੀਦੀ, ਮੈਂ ਕੀ ਕਰਾਂ? ਮੈਂ ਇੰਨਾ ਸਮਝਾ ਕੇ ਵੇਖ ਲਿਆ ਨਾ ਮੰਮੀ ਨੂੰ, ਮੰਮੀ ਨਹੀਂ ਆ ਕਹਿਣਾ ਮੰਨਦੇ।
ਸਿੰਮੀ, ਤੂੰ ਨਾ ਗਵਾਂਢੀਆਂ ਨੇ ਲੜਨ ਜੋਗੀ ਆ, ਤੇਰਾ ਕੁੱਖ ਨਹੀਂ ਹਾਲ। ਤੂੰ ਆਪਣੀ ਸੱਸ ਨੂੰ ਸਮਝਾ ਨਹੀਂ ਸਕਦੀ ਕਿ ਉੱਥੇ ਕੋਠੀ ਪਾ ਕੇ ਦੇਣ ਡਈ ਆ?
ਦੀਦੀ, ਪਹਿਲਾਂ ਮੈਂ ਉਹਨਾਂ ਨਾਲ ਲੜਦੀ ਰਹੀ ਆ, ਹੁਣ ਤੁਸੀਂ ਮੇਰੇ ਨਾਲ ਡਹਿ ਪਏ ਆਣ ਕੇ ਫੇਰ। ਮੈਂ ਇਕੱਲੀ ਕਰਾਂ ਤੇ ਕਰਾਂ ਵੀ ਕੀ? ਮੇਰੀ ਕੋਈ ਮੰਨਦਾ ਤੇ ਹੈ ਨਹੀਂ ਆ।
ਤੇ ਮੈਂ ਤੈਨੂੰ ਸਲਾਹ ਹੀ ਦੇਣ ਆਈ ਆ, ਮੈਂ ਥੋੜਾ ਬਹੁਤਾ ਸਮਝਾਵਾਂ ਉਹਨੂੰ।
ਦੀਦੀ, ਤੁਸੀਂ ਕਿੱਦਾਂ ਦੀ ਸਲਾਹ ਦੇਣ ਡੇ ਹੋ? ਤੁਸੀਂ ਤੇ ਜ਼ਖਮਾਂ ਤੇ ਲੂਣ ਛਿੜਕਣ ਆਏ ਹੋ। ਤੁਹਾਡਾ ਤਾਂ ਕੰਮ ਹੀ ਇਹੀ ਹੋ ਗਿਆ ਵਾ। ਕੋਈ ਤੁਸੀਂ ਚੱਜ ਦੀ ਸਲਾਹ ਦਿਆ ਕਰੋ। ਤੁਹਾਨੂੰ ਵੀ ਪਤਾ ਵਾ ਮੈਂ ਇਕੱਲੀ ਜਾਣੀ ਆ, ਮੇਰੇ ਨਾਲ ਕੋਈ ਨਹੀਂ ਸਾਥ ਦੇਣ ਡਿਆ। ਦੀਦੀ ਆ ਤੇ ਦੀਦੀ ਉਹਨਾਂ ਦੀ ਗੱਲ ਕਰਦੇ ਆ, ਤੇ ਤੁਸੀਂ ਹੋ, ਤੁਸੀਂ ਵੀ ਉਹਨਾਂ ਨਾਲ ਗੱਲ ਕਰਦੇ ਹੋ, ਤੇ ਮੇਰੇ ਸਾਹਮਣੇ ਆਣ ਕੇ ਤੁਸੀਂ ਮੈਨੂੰ ਡੇ ਭੜਕਾਉਣ।
ਸਿੰਮੀ, ਤੈਨੂੰ ਮੈਂ ਭੜਕਾਉਣ ਨਹੀਂ ਆਈ, ਤੈਨੂੰ ਸਮਝਾਉਣ ਆਈ ਆ ਕਿ ਤੂੰ ਆਪਣੀ ਮੰਮੀ ਨੂੰ ਕੁਛ ਸਮਝਾ।
ਦੀਦੀ, ਮੈਨੂੰ ਸਾਰਾ ਪਤਾ ਵਾ ਕਿਹੜਾ ਕਿੱਦਾਂ ਦਾ ਤੇ ਕਿਹੜਾ ਕਿੱਦਾਂ ਦਾ। ਤੁਸੀਂ ਮੈਨੂੰ ਬੇਵਕੂਫ ਨਾ ਸਮਝੋ, ਮੈਂ ਤੁਹਾਡੀਆਂ ਸਾਰੀਆਂ ਚਾਲਾਂ ਜਾਣਨੀ ਆ।
ਨਹੀਂ, ਤੂੰ ਮੈਨੂੰ ਹੀ ਗੱਲਾਂ ਕਰ ਸਕਦੀ ਆ, ਆਪਣੀ ਸੱਸ ਨੂੰ ਸਮਝਾ ਹਾਂ ਜਿਹਨੂੰ ਸਮਝਾਉਣਾ ਵਾ।
ਦੀਦੀ, ਮੈਂ ਬਥੇਰਾ ਸਮਝਾ ਕੇ ਵੇਖ ਲਿਆ ਵਾ, ਉਹਨਾਂ ਨੂੰ ਨਹੀਂ ਸਮਝ ਆਉਂਦੀ। ਜਿੱਦਾਂ ਤੁਹਾਨੂੰ ਨਹੀਂ ਨਾ ਸਮਝ ਆਉਂਦੀ, ਉਹਨਾਂ ਨੂੰ ਵੀ ਨਹੀਂ ਆਉਂਦੀ।
ਅੱਛਾ, ਤੂੰ ਮੇਰੇ ਚਪੇੜ ਮਾਰੀ ਜਾਣ ਡਈ ਮੇਰੇ ਮੂੰਹ ਤੇ, ਹੈਂ? ਮੇਰੀ ਬੇਇੱਜ਼ਤੀ ਕਰੀ ਜਾਣ ਡਈ, ਕਰੀ ਜਾਣ ਡਈ, ਤੈਨੂੰ ਮੈਂ ਸਮਝਾਉਣ ਕੀ ਆਈ ਆ?
ਦੀਦੀ, ਤੁਸੀਂ ਮੈਨੂੰ ਸਮਝਾਓ ਨਾ, ਮੈਨੂੰ ਸਭ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ। ਦੀਦੀ, ਮੈਂ ਸਭ ਜਾਣਨੀ ਆ ਤੁਸੀਂ ਕੀ ਕਰਦੇ ਫਿਰਦੇ ਹੋ। ਤੁਸੀਂ ਚਾਹੁੰਦੇ ਹੋ ਕਿ ਇਹਨਾਂ ਘਰ ਲੜਾਈ ਹੁੰਦੀ ਰਵੇ ਹਰ ਟਾਈਮ।
ਨਹੀਂ, ਮੈਨੂੰ ਕੀ ਲੋੜ ਆ ਕਿ ਤੁਹਾਡੇ ਘਰ ਲੜਾਈ ਪਈ ਰਵੇ?
ਹੋਰ ਦੱਸੋ ਮੈਨੂੰ, ਤੁਸੀਂ ਇੱਥੇ ਕੀ ਲੈਣ ਆਏ ਹੋ? ਇਹੀ ਕੁਛ ਵੇਖਣ ਆਏ ਸੀ ਨਾ?
ਮੈਂ ਚਾਚੀ ਵੱਲ ਆਈ ਆ ਤੇ ਆਉਂਦਿਆਂ ਨੂੰ ਤੂੰ ਮੇਰੇ ਮੱਥੇ ਲੱਗ ਗਈ ਤੇ ਮੈਂ ਕਰਦੀ।
ਚਾਚੀ ਉੱਥੇ ਥੱਲੇ ਮਿਲਨੇ ਸੀ, ਉੱਪਰ ਨਹੀਂ ਮਿਲਨੇ। ਤੁਸੀਂ ਕੀ ਲੈਣ ਆ ਗਏ ਉੱਪਰ? ਤੁਹਾਨੂੰ ਪਤਾ ਹੈ ਕਿ ਸਿੰਮੀ ਚੜੀ ਆ। ਤੁਹਾਨੂੰ ਸਾਰਾ ਪਤਾ ਵਾ ਕਿ ਮੰਮੀ ਅੰਦਰ ਰਹਿੰਦੇ ਜ਼ਿਆਦਾ।
ਥੱਲੇ ਚਾਚੀ ਨਹੀਂ ਦਿਖੀ ਤਾਂ ਹੀ ਮੈਂ ਉੱਪਰ ਆਈ ਆ।
ਤੁਸੀਂ ਲੈਂਦੇ ਮਜ਼ੇ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ ਆ।
ਖਬਰਦਾਰ ਜੇ ਮੈਨੂੰ ਇਹੋ ਜਿਹੀ ਗੱਲ ਕਹੀ ਤੇ। ਹੈਂ, ਮੈਂ ਤੈਨੂੰ ਕੀ ਕਹਿ ਤਾ ਨਹੀਂ ਆਣ ਕੇ?
ਵੇਖ ਹਾਂ, ਹੁਣ ਸੱਚੀ ਗੱਲ ਕਹੀ ਤੇ ਕਿੱਦਾਂ ਮਿਰਚਾਂ ਲੱਗੀਆਂ ਵਾ। ਉਹੀ ਆਪਣੇ ਆਪਣੇ ਘਰ ਵਿਆਹ ਕਰੋ ਨਾ, ਤੁਹਾਨੂੰ ਨਾ ਗੱਲਾਂ ਹੋਣ।
ਨਹੀਂ ਕਿਸੇ ਦਾ ਭਲਾ ਕੀਤਾ। ਮੈਂ ਚਾਚੀ ਵੱਲ ਆਈ, ਤੇਰੇ ਨਾਲ ਕੋਈ ਗੱਲ ਨਹੀਂ ਕਰਨ ਆਈ, ਠੀਕ ਆ?
ਠੀਕ ਆ, ਚਾਚੀ ਵੀ ਮੇਰੀ ਆ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਨੀ ਵਾਧੂ ਘਾਟੂ।
ਉਲਟਾ ਤੁਸੀਂ ਮੈਨੂੰ ਹੀ ਕਹਿਣ ਡੈ ਪਈ ਆ, ਤੁਹਾਡਾ ਭਲਾ ਮੈਂ ਸੋਚਿਆ ਤੇ।
ਤੁਸੀਂ ਕਾਹਦਾ ਮੇਰਾ ਭਲਾ ਸੋਚਿਆ ਵਾ? ਲੋਕੀ ਤਾਂ ਅੱਗੇ ਬੜੀਆਂ ਸੁੱਖਣਾ ਸੁੱਖਦੇ ਆ ਕਿ ਸੰਦੀਪ ਇੱਥੇ ਆਣ ਕੇ ਬਹਿ ਜੇ, ਕੋਈ ਕਿਸੇ ਦਾ ਘਰ ਵਸਦਾ ਵੇਖਦੇ ਆ?
ਅੱਛਾ, ਅਸੀਂ ਨੀ ਸੁੱਖਣਾ ਸੁੱਖਦੇ, ਅਸੀਂ ਕਿਸੇ ਨੇ ਧੀ ਭੈਣ ਦਾ ਕੋਈ ਮਾੜਾ ਨਹੀਂ ਸੋਚਦੇ, ਤੂੰ ਹੀ ਸੋਚਦੀ ਹੋਏਂਗੀ।
ਜੇ ਤੁਸੀਂ ਚੰਗਾ ਸੋਚਦੇ ਹੁੰਦੇ ਨਾ, ਮੰਮੀ ਨੂੰ ਸਲਾਹ ਦਿੰਦੇ ਕਿ ਸੰਦੀਪ ਨੂੰ ਉੱਥੇ ਭੇਜ, ਪਰ ਤੁਸੀਂ ਤਾਂ ਪੁੱਠੀਆਂ ਮੱਤਾਂ ਦਿੰਦੇ ਮੰਮੀ ਨੂੰ।
ਸਲਾਹ ਦਿੱਤੀ ਸੀ, ਜਦੋਂ ਨਹੀਂ ਕੋਈ ਮੰਨਿਆ ਤੇ ਫਿਰ ਇਹ ਚ ਮੈਂ ਕੀ ਕਹਿ ਸਕਨੀ ਆ?
ਮੈਨੂੰ ਪਤਾ ਜਿੰਨੀਆਂ ਕਿ ਤੁਸੀਂ ਸਲਾਹਾਂ ਦਿੰਦੇ ਹੋ, ਸਾਰਾ ਕੁਝ ਤੁਸੀਂ ਝੂਠ ਬੋਲਦੇ ਹੋ।
ਜਦੋਂ ਉਹਦੀ ਸੱਸ ਤੇ ਜਠਾਣੀ ਨਹੀਂ ਰੱਖਣਾ ਚਾਹੁੰਦੀ, ਇਹ ਚ ਮੈਂ ਕਿਹਾ ਸੀ ਕਿ ਉਹਨੂੰ ਆ ਜਾ ਘਰ ਇੱਥੇ? ਜਦੋਂ ਉਹਦੀ ਸੱਸ ਨੇ ਤੇ ਜਠਾਣੀ ਨੇ ਉੱਥੇ ਰੱਖਿਆ ਨਹੀਂ ਸੀ, ਤੇ ਉਹਨੇ ਇੱਥੇ ਹੀ ਆਉਣਾ ਸੀ ਵਿਚਾਰੀ ਨੇ। ਮੈਂ ਕਹਿੰਨੀ ਆ ਤੇਰੇ ਵਰਗੀਆਂ ਭਰਜਾਈਆਂ ਨਾ ਕਿਸੇ ਨੂੰ ਨਾ ਰੱਬ ਦਵੇ।
ਮੈਂ ਮਾੜੀ ਨਹੀਂ ਸੀ, ਸੰਦੀਪ ਨੇ ਆਣ ਕੇ ਇੱਥੇ ਲੜਦੀ ਰਹੀ ਆ, ਮੇਰੇ ਵੱਲੋਂ ਕੋਈ ਕਮੀ ਨਹੀਂ ਸੀ।
ਕੁੜੀ ਮਾੜੀ ਨਹੀਂ, ਤੂੰ ਮਾੜੀ ਬਣਾਈ ਆ, ਉਹ ਕੁੜੀ ਲੜਦੀ ਨਹੀਂ।
ਚੰਗਾ ਦੀਦੀ, ਤੁਹਾਡੇ ਨਾਲ ਨੀ ਕੋਈ ਆਡਾ ਲਾ ਸਕਦਾ, ਤੁਸੀਂ ਤਾਂ ਕਿਤੇ ਸਿਰ ਹੀ ਖਾ ਮਾਰਿਆ ਵਾ ਜਦੋਂ ਤੇ ਤੁਸੀਂ ਆਣ ਕੇ ਇੱਥੇ ਖਲੋਤੇ ਹੋ। ਕੋਈ ਆਉਂਦਾ ਕਿਸੇ ਦੇ।
ਚੱਲ ਠੀਕ ਆ, ਮੈਂ ਵੀ ਨੀ ਤੇਰੇ ਨਾਲ ਆਡਾ ਲਾਉਣਾ ਚਾਹੁੰਦੀ।
ਜਾ ਜਾ, ਆਪਣੇ ਘਰ ਜਾ ਕੇ ਕੋਈ ਕੰਮ ਵੇਖ ਲਾ, ਹੁਣ ਹੋਰ ਪਾਸੇ ਚੱਲ ਜੇਗੀ ਕਿ ਚੁਗਲੀਆਂ ਕਰਨ। ਸੱਚੀ ਆ, ਗਵਾਂਢਣ ਦਾ ਤਾਂ ਕੋਈ ਹਾਲ ਨਹੀਂ ਆ, ਜਦੋਂ ਵੇਖ ਲਈਏ ਤੇ ਲੜਾਈ ਕਰਨੀ ਹੁੰਦੀ ਆ। ਆਣ ਕੇ ਤੇ ਇੱਥੇ ਮਜ਼ੇ ਲੈਂਦੀ ਆ। ਆ ਹੁਣ ਮੈਂ ਕਿੰਨਾ ਕੰਮ ਕਰ ਲੈਣਾ ਸੀ ਜਿਹੜਾ ਮੈਨੂੰ ਉਹਨੇ ਆਣ ਕੇ ਕੰਮ ਤੋਂ ਰੋਕ ਸੁੱਟਿਆ ਵਾ। ਆਈ ਤਾਂ ਮੰਮੀ ਵੱਲ ਹੁਣੀ ਆ ਤੇ ਵੇਖ ਕੇ ਆਉਣੀ ਕਿ ਕੋਠੀ ਦਾ ਸਮਾਨ ਆਇਆ ਕਿ ਨਹੀਂ। ਮੈਨੂੰ ਇਹਦਾ ਪਤਾ ਸਾਰਾ, ਇਹੀ ਸਕੀਮਾਂ ਦਿੰਦੀ ਪੁੱਠੀਆਂ ਸਿੱਧੀਆਂ ਮੰਮੀ ਨੂੰ। ਮੰਮੀ ਦਾ ਨੀ ਇੰਨਾ ਦਿਮਾਗ ਕੰਮ ਕਰਦਾ, ਇਹ ਬੜੀ ਚਲਾਕ ਵਾ, ਇਹ ਚਾਹੁੰਦੀ ਆ ਕਿ ਸਾਡੇ ਘਰ ਲੜਾਈ ਪਈ ਰਵੇ। ਏਦਾਂ ਕਰਨੀ ਆ, ਸਾਗ ਹੀ ਬਣਾ ਲੈਨੀ ਆ, ਕੁਛ ਨੀ ਲੱਭਣ ਡਿਆ ਬਣਾਉਣ ਨੂੰ, ਹੋਇਆ ਵੀ ਬੜਾ ਵਾ ਸਾਗ।
ਭਾਬੀ।
ਹਾਂ ਸੰਦੀਪ।
ਮੇਰੀ ਗੱਲ ਸੁਣੋ, ਗਵਾਂਢਣ ਆਈ ਸੀ, ਬੜਾ ਬੋਲਣ ਡਈ, ਕੀ ਗੱਲ ਹੋਈ? ਤੁਸੀਂ ਕੁਝ ਕਿਹਾ ਸੀ?
ਸੰਦੀਪ, ਮੈਂ ਕੀ ਕਹਿਣਾ ਵਾ, ਉਹ ਤਾਂ ਆਪ ਬੜਾ ਬੋਲ ਕੇ ਗਈ ਹੈ ਮੇਰੇ ਨਾਲ।
ਗੱਲ ਕੀ ਹੋਈ ਆ ਇਹ ਤੇ ਦੱਸੋ ਮੈਨੂੰ।
ਗੱਲ ਉਹੀ ਹੋਣੀ ਕੀ ਆ, ਵਾਧੂ ਦੀ ਆਣ ਕੇ ਸਕੀਮਾਂ ਦੇਣ ਡਈ ਸੀ। ਇਸੇ ਕਰਕੇ ਸੰਦੀਪ ਮੈਂ ਤੈਨੂੰ ਕਹਿੰਦੀ ਸੀ ਇੱਥੇ ਕੋਠੀ ਨਾ ਪਾ, ਲੋਕੀ ਤੇ ਸਵਾਦ ਲੈਂਦੇ ਆ ਗੱਲਾਂ ਦਾ।
ਭਾਬੀ, ਹਾਂ ਕਿਦਾਂ ਦੀ ਗੱਲ ਹੋਈ ਭਲਾ, ਕੋਠੀ ਨਾ ਪਾ? ਕੋਠੀ ਤੇ ਹੁਣ ਪਾਉਣੀ ਪੈਣੀ ਆ, ਕਿੱਥੇ ਰਹਿਣਾ ਅਸੀਂ? ਇੱਥੇ ਤੁਸੀਂ ਨੀ ਜੀਣ ਦੇਣ ਡੇ ਸਾਨੂੰ।
ਮੈਂ ਤੈਨੂੰ ਇਹੀ ਕਹਿਣ ਡਈ ਆ ਕਿ ਪਿੰਡ 'ਚ ਥਾਂ ਲੈ ਲਾ ਆਪਣੇ ਤੇ ਉੱਥੇ ਤੇਰੇ ਨਾਲ ਕੋਠੀ ਪਵਾ ਦਾਂਗੇ ਆਪਾਂ।
ਤੇ ਪਿੰਡ 'ਚ ਥਾਂ ਸਸਤਾ ਥੋੜੀ ਮਿਲ ਜਾਣਾ ਵਾ।
ਤੇ ਜਿਹੜਾ ਤੁਹਾਨੂੰ ਹਿੱਸਾ ਆਉਂਦਾ ਵਾ, ਹਿੱਸਾ ਆਉਂਦਾ ਉੱਥੇ ਉਹਦਾ ਥਾਂ ਲੈ ਲਓ, ਚੱਲ ਪੈਸੇ ਆਪਾਂ ਲਾ ਦਾਂਗੇ ਉੱਥੇ।
ਤੁਹਾਨੂੰ ਵੀ ਪਤਾ ਕਿੰਨਾ ਮਹਿੰਗਾ ਵਾ ਥਾਂ। ਹਿੱਸਾ ਤੇ ਅੱਗੇ ਨਹੀਂ ਮਿਲਣ ਡਿਆ ਸਾਨੂੰ, ਉਹ ਤੇ ਅੱਗੇ ਰੋਣ ਡੀਆਂ ਨਹੁੰ ਸੱਸ ਕਿ ਅਸੀਂ ਦੇਣਾ ਕੱਖ ਨਹੀਂ ਤੁਹਾਨੂੰ, ਅਸੀਂ ਕਿੱਧਰ ਜਾਈਏ ਫਿਰ? ਤੁਸੀਂ ਨੀ ਸਾਥ ਦੇਣਾ ਤੇ ਹੋਰ ਕਿਹਨੇ ਸਾਥ ਦੇਣਾ ਵਾ?
ਸੰਦੀਪ, ਮੈਂ ਸਾਥ ਦੇਣ ਨੂੰ ਦੇਵਾਂਗੀ, ਪਰ ਤੂੰ ਹੌਸਲਾ ਕਿਉਂ ਛੱਡਣ ਡਈ ਆ? ਜੇ ਤੈਨੂੰ ਮੈਂ ਕਿਹਾ ਕਿ ਹਿੱਸਾ ਦਵਾ ਦਾਂਗੀ, ਤੁਸੀਂ ਇੱਥੇ ਕੋਠੀ ਨਾ ਪਾਓ, ਉੱਥੇ ਪਾਓ, ਮੈਂ ਪੂਰਾ ਸਾਥ ਦਊਂਗੀ ਤੁਹਾਡਾ।
ਭਾਬੀ, ਤੁਸੀਂ ਇੱਥੇ ਨੀ ਸਾਥ ਦੇਣ ਡੇ ਤੇ ਉੱਥੇ ਕਿੰਨਾ ਕੁ ਸਾਥ ਦੇ ਦੋਗੇ? ਉਧਰੋਂ ਉਹ ਧੱਕੇ ਮਾਰ ਕੇ ਕੱਢਣ ਡੇ, ਇਧਰੋਂ ਤੁਸੀਂ ਕੱਢੀ ਜਾਂਦੇ ਆ।
ਸੰਦੀਪ, ਜਦੋਂ ਮੰਮੀ ਤੇ ਤੂੰ ਆਣ ਕੇ ਮੇਰੇ ਨਾਲ ਲੜਦੀਆਂ ਨਾ, ਤਾਂ ਮੈਨੂੰ ਗੁੱਸਾ ਚੜਦਾ ਵਾ, ਓਦਾਂ ਮੈਨੂੰ ਕੋਈ ਗੱਲ ਨਹੀਂ ਆ।
ਅਸੀਂ ਕਾਹਤੋਂ ਲੜਨਾ ਤੁਹਾਡੇ ਨਾਲ?
ਮੈਂ ਤਾਂ ਸਗੋਂ ਸਿਫਤਾਂ ਕਰਦੀ ਸੀ ਕਿ ਮੇਰੀਆਂ ਭਰਜਾਈਆਂ ਬੜੀਆਂ ਚੰਗੀਆਂ ਵਾ, ਤੇ ਭਰਜਾਈਆਂ ਨੇ ਆਪਣਾ ਰੰਗ ਵਿਖਾ ਵੀ ਦਿੱਤਾ ਵਾ। ਇਹ ਵੀ ਮੈਨੂੰ ਸੌ ਸੌ ਗੱਲਾਂ ਕਰਦੇ ਆ ਕਿ ਸੰਦੀਪ, ਤੂੰ ਇੱਥੇ ਗੱਲਾਂ ਸੁਣਨ ਵਾਸਤੇ ਬੈਠੀ ਆ।
ਸੰਦੀਪ, ਕਿਹੜੀਆਂ ਗੱਲਾਂ ਤੁਹਾਨੂੰ ਕੀਤੀਆਂ ਵਾ? ਤੂੰ ਤਾਂ ਜਾਣ ਕੇ ਇਹ ਗੱਲਾਂ ਕਰਨੀ ਆ।
ਭਾਬੀ, ਲਾ ਲਾ ਕੇ ਗੱਲਾਂ ਤੁਸੀਂ ਕਰਦੇ ਨਹੀਂ ਆ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਕਿਹੜਾ ਨਿਆਣੀ ਆ।
ਮੈਨੂੰ ਤਾਂ ਤੁਸੀਂ ਸ਼ਦੈਣ ਸਮਝਿਆ ਵਾ, ਕਦੀ ਉਹ ਆਣ ਕੇ ਗੱਲਾਂ ਕਰਨ ਡੈ ਪੈਂਦੇ, ਕਦੀ ਤੁਸੀਂ ਕਰਨ ਡੈ ਪੈਂਦੀਆਂ ਈ ਓ।
ਭਾਬੀ, ਤੁਸੀਂ ਉਹਨੂੰ ਕੋਈ ਗੱਲ ਕੀਤੀ ਹੋਊਗੀ ਤੇ ਤਾਂ ਹੀ ਉਹ ਗਏ ਏਦਾਂ।
ਮੈਂ ਨਹੀਂ ਕੋਈ ਵੀ ਗੱਲ ਕੀਤੀ, ਉਹੀ ਮੇਰੇ ਨਾਲ ਮੱਥਾ ਲਾਉਣ ਆਈ ਸੀ, ਮੈਂ ਨਹੀਂ ਗਈ ਉੱਧਰ।
ਭਾਬੀ, ਏਦਾਂ ਨਾ ਕਰਿਆ ਕਰੋ, ਸਗੋਂ ਤੁਹਾਨੂੰ ਗਵਾਂਢੀਆਂ ਨਾਲ ਬਣਾ ਕੇ ਰੱਖਣੀ ਚਾਹੀਦੀ ਆ।
ਮੈਂ ਬਥੇਰੀ ਬਣਾ ਬਣਾ ਵੇਖ ਲਈ ਆ, ਉਹ ਨਹੀਂ ਰਹਿਣ ਵਾਲੀ ਰਲ ਕੇ।
ਚਲੋ ਠੀਕ ਆ, ਜਿਹੜਾ ਕੰਮ ਕਰਨ ਡੇ ਆ ਨਾ, ਕਰ ਲਓ ਤੁਸੀਂ।
ਆਹੋ, ਤੂੰ ਚੱਲ ਜਾ ਉੱਧਰ ਨੂੰ। ਇਹਨਾਂ ਦਾ ਕੋਈ ਹਾਲ ਨਹੀਂ ਆ, ਜੇ ਧੀ ਆਉਂਦੀ ਆ ਤੇ ਧੀ ਲੜਨ ਡੈ ਪੈਂਦੀ ਆ, ਮਾਂ ਆਉਂਦੀ ਆ ਤੇ ਮਾਂ ਡੈ ਪੈਂਦੀ ਆ ਆਡੇ ਲੈਣ। ਦੱਸ ਮੈਂ ਜਾਵਾਂ ਤੇ ਜਾਵਾਂ ਵੀ ਕਿੱਥੇ? ਮੈਨੂੰ ਤੇ ਇਹਨਾਂ ਨੇ ਵਾਧੂ ਹੀ ਸਮਝਿਆ ਵਾ।
ਗੱਲ ਸੁਣੋ, ਤੁਸੀਂ ਕੱਲ ਦਾ ਮੂੰਹ ਜਿਹਾ ਲਟਕਾਇਆ ਵਾ, ਦੱਸਦੇ ਨਹੀਂ ਕੁਝ ਵੀ ਕਿ ਕੀ ਬਣਿਆ ਸੀ ਉੱਥੇ। ਮੰਮੀ ਵੀ ਮੈਨੂੰ ਪੁੱਛਣ ਡੇ ਸੀ ਕਿ ਦਲਜੀਤ ਗਿਆ ਆ, ਦੱਸਿਆ ਕੁਝ ਕਿ ਨਹੀਂ ਦੱਸਿਆ?
ਮੈਂ ਤੈਨੂੰ ਕੀ ਦੱਸਾਂ, ਮੰਮੀ ਘਰ ਨਹੀਂ ਆ ਮਿਲੇ, ਭਾਬੀ ਹੀ ਗੱਲੇ।
ਮੰਮੀ ਦਾ ਤੇ ਹਾਲ ਹੀ ਇਹੋ ਹੋ ਗਿਆ ਵਾ। ਜੇ ਇਹ ਮੰਮੀ ਉਦਣ ਗਏ ਸੀ ਨਾ ਮੈਨੂੰ ਲੈਣ ਤੇ ਘਰੋਂ ਨਿਕਲ ਗਏ ਸੀ, ਜੇ ਅੱਜ ਤੁਸੀਂ ਗਏ ਆ।
ਉਹ ਭਾਬੀ ਰਲੀ ਏ ਮੰਮੀ ਨਾਲ, ਉਹਨਾਂ ਦੀ ਇੱਕੋ ਗੱਲਬਾਤ ਵਾ। ਉਹਨੂੰ ਪਤਾ ਲੱਗ ਗਿਆ ਸੀ, ਉਹਨੂੰ ਮੈਂ ਫੋਨ ਕੀਤਾ ਸੀ ਤੇ ਉਹ ਘਰੋਂ ਨਿਕਲ ਗਈ।
ਮੈਨੂੰ ਤੇ ਸਮਝ ਨਹੀਂ ਆਉਂਦੀ, ਤੁਹਾਡੇ ਨਾਲ ਗਿਆ ਕੋਈ ਕਿ ਨਹੀਂ ਗਿਆ ਸੀ?
ਉਹ ਲਵਲੀ ਨਹੀਂ ਆ ਲਾਗੋਂ ਗੁਆਂਢੀਆਂ ਦਾ ਮੁੰਡਾ?
ਹਾਂਜੀ।
ਉਹਨੂੰ ਨਾਲ ਲੈ ਕੇ ਗਿਆ ਸੀ।
ਤੇ ਦਲਜਿੰਦਰ ਵੀ ਹੈ ਨਹੀਂ ਘਰ?
ਦਲਜਿੰਦਰ ਘਰੇ ਸੀਗੇ। ਉਹ ਕਿਤੇ ਪੈਰਾਂ ਤੇ ਪਾਣੀ ਪੈਣ ਦਿੰਦੀ ਆ? ਕਹਿੰਦੀ ਮੇਰਾ ਕਸੂਰ ਹੀ ਕੋਈ ਨਹੀਂ ਆ, ਮੈਂ ਕਦੀ ਕੁਛ ਕਿਹਾ ਹੀ ਨਹੀਂ ਆ।
ਨਾ, ਉਹ ਤੇ ਬੜੀ ਸੱਚੀ ਸੁਥਰੀ ਆ ਤੇ ਉਹ ਤੇ ਕੁਝ ਕਹਿੰਦੀ ਨਹੀਂ ਆ।
ਮੈਂ ਸੰਦੀਪ ਸਭ ਕੁਝ ਕਹਿ ਕੇ ਵੇਖ ਲਿਆ ਉਹਨੂੰ, ਉਹ ਕਹਿੰਦੀ ਮੈਂ ਨਹੀਂ ਇਹ ਕਰਨੀ ਸਭ ਕੁਝ, ਇਹ ਮੰਮੀ ਆਪ ਕਰਨੀ ਮੇਰੇ ਨਾਲ ਪੈਲੀ।
ਮੰਮੀ ਕੁਝ ਨਹੀਂ ਕਰਨ ਡਈ, ਸਭ ਕੁਝ ਇਹੋ ਕਰਵਾਉਣ ਡਈ ਆ, ਤੁਹਾਡੇ ਸਾਹਮਣੇ ਸੱਚੀ ਹੋ ਜਾਂਦੀ ਆ।
ਦੱਸ ਹੁਣ ਮੈਂ ਕਰਾਂ ਕੀ ਉੱਥੇ? ਲੜ ਪੈਂਦਾ ਉਹਨਾਂ ਨਾਲ ਜਾ ਕੇ? ਉੱਥੇ ਮੰਮੀ ਮਿਲਦੀ, ਮੈਂ ਉਹਦੇ ਨਾਲ ਗੱਲ ਕਰਦਾ, ਭਾਬੀ ਨਾਲ ਕੀ ਗੱਲ ਕਰਨੀ ਸੀ? ਹੁਣ ਤਾਂ ਅੱਗੇ ਵੀ ਮੰਮੀ ਨੇ ਆਪਣੀ ਗੱਲਾਂ 'ਚ ਲਿਆਂਦਾ ਵਾ।
ਗਲਤੀ ਤੇ ਸਾਰੀ ਤੁਹਾਡੀ ਆ, ਤੁਸੀਂ ਉਹਨੂੰ ਇਕੱਲੇ ਨੂੰ ਲੈ ਗਏ, ਸਰਪੰਚ ਨੂੰ ਨਾਲ ਖੜਦੇ ਤੇ ਸਭ ਕੁਝ ਮਿਲ ਜਾਂਦਾ।
ਸੰਦੀਪ, ਬੇਇੱਜ਼ਤੀ ਪਤਾ ਕਿੰਨੀ ਹੁੰਦੀ ਆ? ਹੁਣ ਮੈਂ ਸਰਪੰਚ ਨੂੰ ਨਾਲ ਲੈ ਕੇ ਜਾਂਦਾ ਕਿ ਮੈਂਬਰ ਨੂੰ ਖੜਦਾ, ਸਾਰੇ ਪਿੰਡ 'ਚ ਪਤਾ ਲੱਗ ਜਾਣਾ ਸੀ।
ਤੇ ਉਦਾਂ ਕਿਹੜਾ ਨਹੀਂ ਬੇਇੱਜ਼ਤੀ ਹੋਣ ਡਈ? ਬੇਇੱਜ਼ਤੀ ਤੇ ਹੋਣ ਡਈ ਸਾਡੀ ਹਜੇ ਵੀ। ਤੇ ਜਿਹੜਾ ਹੱਕ ਵਾ ਉਹ ਤੇ ਲੈਣਾ ਹੀ ਆ, ਏਦਾਂ ਕਿੱਦਾਂ ਛੱਡ ਦਈਏ? ਇਹਦਾ ਮਤਲਬ ਇਹ ਥੋੜੀ ਆ ਕਿ ਦਲਜਿੰਦਰ ਸਾਂਭਣ ਡਈ ਆ ਤੇ ਮੰਮੀ ਸਭ ਕੁਝ ਉਹਨੂੰ ਦੇ ਦੇਣ। ਜਿਹੜਾ ਸਾਡਾ ਹੱਕ ਵਾ।
ਕਿੱਥੇ ਡਈ ਆ? ਹੋਰ ਬਸ ਆਪਣੇ ਮਤਲਬ ਨੂੰ ਆ। ਜਿੰਨਾ ਚਿਰ ਪੈਲੀ ਨਹੀਂ ਨਾ ਮਿਲਦੀ, ਓਨਾ ਚਿਰ ਹੀ ਆ। ਜਿਹਨੂੰ ਸਭ ਕੁਝ ਮਿਲ ਗਿਆ ਨਾ, ਤੇ ਵੇਖੀਂ ਮੰਮੀ ਨੂੰ ਕਿੱਦਾਂ ਘਰੋਂ ਬਾਹਰ ਕੱਢਦੀ ਉਹ।
ਤੇ ਹੁਣ ਕੀ ਸੋਚਿਆ ਤੁਸੀਂ? ਕੀ ਕਰਨਾ ਅੱਗੇ?
ਮੈਂ ਕੀ ਕਰਨ ਦੱਸ ਭਲਾ? ਮੈਂ ਹੁਣ ਕੀ ਕਰਨ ਜਾ ਕੇ ਉੱਥੇ?
ਤੇ ਹੁਣ ਤੇ ਏਦਾਂ ਸਭ ਕੁਝ ਦੇ ਦੇਣਾ ਉਹਨੂੰ?
ਮੰਮੀ ਮਿਲਦੀ ਤਾਂ ਹੀ ਗੱਲ ਹੋਣੀ ਸੀ।
ਸੰਦੀਪ, ਚੱਲ ਫਿਰ ਮੰਮੀ ਜਾਵੇ ਮੇਰੇ ਨਾਲ ਤੇ ਮੰਮੀ ਨਾਲ ਜਾ ਕੇ ਗੱਲ ਕਰਾਂਗੇ।
ਮੰਮੀ ਤੇ ਅੱਗੇ ਮੈਨੂੰ ਕਹਿਣ ਡੇ ਸੀ, ਕਹਿੰਦੇ ਮੈਨੂੰ ਕਿਉਂ ਨਹੀਂ ਨਾਲ ਖੜਿਆ, ਮੈਂ ਗੱਲ ਕਰਦੀ ਉਹਨਾਂ ਨਾਲ। ਮੈਂ ਤੇ ਫਿਰ ਮੰਮੀ ਨੂੰ ਸਮਝਾਇਆ, ਮੈਂ ਕਿਹਾ ਮੰਮੀ ਤੁਹਾਨੂੰ ਤਾਂ ਨਹੀਂ ਖੜਿਆ ਕਿ ਜੇ ਉੱਥੇ ਕੋਈ ਗੱਲਬਾਤ ਹੋ ਗਈ ਨਾ ਤੇ ਗੱਲ ਵਧਣੀ ਆ, ਘਟਣੀ ਥੋੜੀ ਆ।
ਸੰਦੀਪ, ਗੱਲ ਵਧਣੀ ਕਿੱਦਾਂ ਸੀ? ਹੁਣ ਮੰਮੀ ਨੂੰ ਮੈਂ ਨਾਲ ਲੈ ਜਾਂਦਾ, ਅੱਗੇ ਕੋਈ ਮਿਲਦਾ ਨਾ, ਫੇੜਾ ਹੀ ਪੈਣਾ ਸੀ। ਕੀ ਕਰਨਾ ਉੱਥੇ ਜਾ ਕੇ?
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਹੁਣ ਟੈਨਸ਼ਨ ਲਓ, ਠੀਕ ਆ ਨਾ? ਜੋ ਹੋਊਗਾ ਵੇਖੀ ਜਾਊਗੀ ਫਿਰ।
ਸੰਦੀਪ, ਟੈਨਸ਼ਨ ਕਿਉਂ ਨਹੀਂ ਲੈਣੀ? ਮੇਰੀ ਸੁਣ ਗੱਲ, ਕੋਠੀ ਇੱਥੇ ਪੈ ਜਾਊਗੀ। ਪਤਾ ਇਦਾਂ ਕਰੀਏ, ਫਿਰ ਕਾਨੂੰਨੀ ਕਾਰਵਾਈ ਕਰਨੇ, ਹੋਰ ਕੀ ਕਰਨਾ ਵਾ? ਕੇਸ ਲਾ ਦਿੰਨੇ ਆ।
ਚਲੋ ਇੱਕ ਵਾਰੀ ਮੰਮੀ ਨੂੰ ਆ ਲੈਣ ਦਿਓ ਘਰ।
ਤੇ ਮੰਮੀ ਨੇ ਘਰ ਆਉਣਾ ਹੀ ਆ, ਕਿੱਥੇ ਜਾਣਾ ਵਾ? ਹੁਣ ਫੋਨ ਕਰਕੇ ਨਹੀਂ ਜਾਣਾ।
ਜੇ ਤੇ ਬਹਿ ਕੇ ਗੱਲ ਨਿਬੜ ਜਾਊਗੀ ਠੀਕ ਆ, ਨਹੀਂ ਤੇ ਫਿਰ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਵਾ।
ਇਦਾਂ ਹੀ ਕਰਾਂਗੇ, ਫੋਨ ਕਰਕੇ ਨਹੀਂ ਜਾਣਾ, ਜਦੋਂ ਵੀ ਜਾਣਾ ਇਦਾਂ ਹੀ ਜਾਣਾ ਹੁਣ।
ਚਲੋ ਠੀਕ ਆ, ਆ ਜਾਓ ਫਿਰ ਮੈਂ ਚਾਹ ਬਣਾਵਾਂ ਘੁੱਟ।
ਦਲਜੀਤ, ਇੱਧਰ ਆ ਪੁੱਤ, ਕਿੱਥੇ ਚੱਲਿਆ ਵਾ? ਬਹਿ ਜਾ।
ਨਹੀਂ ਮੰਮੀ, ਹਵੇਲੀ ਤੱਕ ਚੱਲਿਆ ਸੀ ਮਾੜਾ ਜਿਹਾ।
ਬੜਾ ਢਿੱਲਾ ਜਿਹਾ ਮੂੰਹ ਕੀਤਾ, ਕੀ ਗੱਲ ਵਾ? ਠੀਕ ਵੀ ਹੈ ਵਾ?
ਮਾਤਾ ਹੈ ਤੇ ਠੀਕ ਵਾ, ਉਹੀ ਗੱਲ ਸੋਚੀ ਜਾਣ ਡਿਆ ਵਾਂ ਜਿਹੜੀ ਹੋਈ ਆ ਕੱਲ ਦੀ, ਜੋ ਮੇਰੇ ਘਰ ਦੇ ਮੇਰੇ ਨਾਲ ਕਰਨ ਡੇ।
ਕੋਈ ਗੱਲ ਨਹੀਂ ਪੁੱਤ, ਅਸੀਂ ਹੈਗੇ ਆ ਨਾ, ਅਸੀਂ ਲੈ ਕੇ ਛੱਡਾਂਗੇ ਆਪਣਾ ਹੱਕ, ਛੱਡਦੇ ਨਹੀਂ ਆ। ਤੂੰ ਫਿਕਰ ਨਾ ਕਰ, ਨਾ ਹੋ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ।
ਉਹ ਠੀਕ ਆ ਮਾਤਾ, ਉਹੀ ਮੈਂ ਸੋਚਣ ਡਿਆ ਸੀ, ਲਾਸਟ ਤੇ ਨਾ ਇਹੋ ਹੱਲ ਹੈਗਾ ਵਾ।
ਆਹੋ, ਹੋਰ ਕੀ।
ਕਾਨੂੰਨੀ ਕਾਰਵਾਈ ਕਰਨੀ ਪੈਣੀ ਆ।
ਠੀਕ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਹੀਂ ਕਰਨਾ ਮੇਰਾ ਪੁੱਤ।
ਫਿਕਰ ਤੇ ਮਾਤਾ ਹੁੰਦਾ ਹੀ ਆ, ਹੁਣ ਦੱਸ, ਹੁਣ 3-4 ਕਿੱਲੇ ਪੈਲੀ ਆ, ਇਦਾਂ ਛੱਡੀ ਜਾਂਦੀ ਆ?
ਛੱਡਣੀ ਕਿਉਂ ਵਾ? ਆਪਣਾ ਹੱਕ ਕੋ ਛੱਡਣਾ ਵਾ, ਲੈ ਕੇ ਛੱਡਾਂਗੇ, ਤੂੰ ਫਿਕਰ ਨਾ ਕਰ ਤੂੰ।
ਮੰਮੀ ਦੇ ਘਰ ਮਿਲਦੀ ਨਹੀਂ ਆ, ਲੈਣਾ ਕਿੱਥੋਂ ਆ? ਅੱਗੇ ਭਾਬੀ ਮਿਲਦੀ ਆ, ਉਹ ਕਹਿੰਦੀ ਮੈਂ ਕੁਛ ਨਹੀਂ ਕਰਨ ਡਈ, ਸਭ ਕੁਛ ਮੰਮੀ ਕਰਨ ਡਈ ਆ।
ਤੂੰ ਦੱਸ ਕੇ ਤੇ ਨਹੀਂ ਗਿਆ?
ਮੈਂ ਫੋਨ ਕਰਤਾ ਸੀ।
ਤੇ ਬਸ ਫਿਰ ਉਹ ਚਲ ਗਈ ਹੋਣੀ ਆ ਵੀ ਇਹਨੇ ਆਣ ਕੇ ਮੇਰੇ ਨਾਲ ਗੱਲ ਕਰਨੀ, ਮੈਂ ਪਹਿਲਾਂ ਖਿਸਕ ਜਾਨੀ ਆ। ਉਹ ਚਲਾਕ ਬੜੀ ਆ।
ਓਏ ਉਹ ਤੇ ਚਲਾਕ ਜਿਹੜੀ ਹੈਗੀ ਹੈਗੀ ਆ, ਭਾਬੀ ਉਹਦੇ ਨਾਲੋਂ ਵੱਧ ਚਲਾਕ ਵਾ।
ਬਸ ਪਰ ਭਾਬੀ ਦੇ ਪਵਾੜੇ ਨੇ, ਭਾਬੀ ਨੇ ਘੱਲੀ ਹੋਣੀ ਆ, ਮੈਂ ਆਪੇ ਕਰ ਲੂੰਗੀ ਗੱਲ।
ਗੱਲ ਹੀ ਭਾਬੀ ਨਾਲ ਹੋਈ ਸੀ ਤੇ ਮੰਮੀ ਨਾਲ ਤਾਂ ਗੱਲ ਨਹੀਂ ਹੋਈ ਫੋਨ ਤੇ ਵੀ।
ਬਸ ਉਹੋ ਹੀ ਚਲਾਕ ਬੜੀ ਆ ਭਾਬੀ ਤੇਰੀ, ਉਹਨੇ ਕਹਿ ਤਾ ਹੋਣਾ ਵੀ ਤੂੰ ਚੱਲ ਜਾ, ਮੈਂ ਆਪੇ ਗੱਲ ਕਰ ਲੂੰਗੀ।
ਮੈਨੂੰ ਤੇ ਹੁਣ ਕੋਈ ਸਮਝ ਨਹੀਂ ਆਉਂਦੀ ਮੰਮੀ, ਮੈਂ ਤੇ ਸ਼ਦਾਈ ਹੋ ਗਿਆ ਵਾਂ, ਚੰਗੀ ਕੋਠੀ ਪਾਉਣ ਲੱਗਾ ਵਾਂ, ਦੁਖੀ ਹੋ ਗਿਆ ਮੈਂ ਤੇ।
ਤੇ ਭਰਾ ਨਾਲ ਨਹੀਂ ਗੱਲ ਕੀਤੀ?
ਭਰਾ ਨਾਲ ਕੀ ਗੱਲ ਕਰਨੀ, ਉਹ ਫੋਨ ਨਹੀਂ ਚੁੱਕਦਾ, ਉਹਨੂੰ ਫੋਨ ਕਰਕੇ ਵੇਖਿਆ ਮੈਂ।
ਉਹਨੂੰ ਪਹਿਲੇ ਹੀ ਪੱਕਿਆਂ ਕਰ ਲਿਆ ਹੋਣਾ ਵਾ ਭਾਬੀ ਤੇਰੀ ਨੇ ਵੀ ਤੂੰ ਨਾ ਫੋਨ ਚੁੱਕੀ।
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵਾ ਕਿ ਦਲਜੀਤ ਨੂੰ ਪਤਾ ਲੱਗ ਗਿਆ ਵਾ ਵੀ ਪੈਲੀ ਨਾਂ ਕਰਾਉਣ ਲੱਗੇ ਆ।
ਅੱਛਾ।
ਹੁਣ ਕੀ ਪਤਾ ਕੀ ਬਣਦਾ ਤੇ ਕੀ ਨਹੀਂ ਬਣਦਾ, ਕਿਤੇ ਪਹਿਲਾਂ ਪਹਿਲਾਂ ਨਾ ਕਰਾ ਲੈਣਾ।
ਮੈਂ ਤਾਂ ਕਹਿੰਦੀ ਚਾਰ ਬੰਦੇ ਇਕੱਠੇ ਕਰੀ, ਉਧਰੋਂ ਵੀ ਤੇ ਇਧਰੋਂ ਵੀ ਲੈ ਜੀ, ਨਾਲ ਮੈਂ ਵੀ ਚੱਲਾਂਗੀ।
ਮਾਤਾ ਇਦਾਂ ਕਰਦੇ ਆ, ਫਿਰ ਕਿਸੇ ਦਿਨ ਆਪਾਂ ਦੋਵੇਂ ਚੱਲ ਜੰਨੇ ਆ।
ਆਹੋ।
ਪਤਾ ਨਹੀਂ ਲੱਗਣਾ, ਨਾ ਹੀ ਫੋਨ ਕਰਨਾ ਵਾ।
ਚੁੱਪ ਕਰਕੇ ਜਾਵਾਂਗੇ।
ਲਵਲੀ ਨੂੰ ਮੈਂ ਕਹਿ ਛੱਡੂੰਗਾ, ਉਹ ਲਾਗੇ ਮੁੰਡਾ ਹੈਗਾ ਵਾ।
ਅੱਛਾ।
ਉਹਨੂੰ ਮੈਂ ਕਹਿ ਦੂੰਗਾ ਵੀ ਜਦੋਂ ਮਾਤਾ ਘਰ ਆ ਜੂਗੀ ਨਾ, ਸਾਨੂੰ ਦੱਸ ਦੀ।
ਚੱਲ ਆ ਵਧੀਆ ਕੀਤਾ ਵਾ ਤੂੰ।
ਹਨਾ, ਜਾ ਕੇ ਗੱਲ ਤੇ ਕਰਾਂਗੇ ਕਿ ਕੋਈ ਗੱਲ ਨੀ, ਜੇ ਤੁਸੀਂ ਆਹ ਕੰਮ ਕੀਤਾ ਨਾ, ਫਿਰ ਅਸੀਂ ਕਾਨੂੰਨੀ ਕਾਰਵਾਈ ਕਰਨੀ ਆ।
ਏਦਾਂ ਹੀ ਕਰੀ। ਆਹੋ। ਆਹ ਫਿਰ ਕੋਹ ਨਾ ਕੋਹ ਕਰਨਾ ਹੀ ਪੈਣਾ ਵਾ, ਏਦਾਂ ਨਹੀਂ ਉਹਨਾਂ ਨੇ ਹੱਕ ਦੇਣਾ ਤੈਨੂੰ। ਉਹਦਾ ਇਰਾਦਾ ਵੀ ਇਹਨੇ ਕੋਈ ਗੱਲ ਨਹੀਂ ਕਰਨੀ।
ਉਹਨਾਂ ਨੂੰ ਇਹ ਵੀ ਗੱਲ ਦਾ ਪਤਾ ਲੱਗਿਆ ਉੱਥੇ ਕੋਠੀ ਪਾਉਣ ਡਿਆ, ਉਹਨਾਂ ਨੂੰ ਇਹੋ ਹੋ ਗਿਆ ਹੋਣਾ ਵਾ ਕਿ ਉੱਥੋਂ ਪੈਸੇ ਲੈਣ ਡਿਆ, ਉੱਥੋਂ ਸਭ ਕੁਝ ਚਲਾਈ ਜਾਣਾ ਵਾ, ਆਪਾਂ ਇੱਥੇ ਸਾਂਭ ਲਈਏ ਸਭ ਕੁਝ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਅੱਗੇ ਤੂੰ ਗਲਤੀ ਕਰ ਲਈ ਹੈ। ਜੇ ਕਿਤੇ ਤੂੰ ਮੈਨੂੰ ਨਾਲ ਲੈ ਜਾਂਦਾ ਨਾ, ਮੈਂ ਦਲਜਿੰਦਰ ਨੂੰ ਚੰਗੀ ਤਰ੍ਹਾਂ ਪੱਠੇ ਪਾ ਕੇ ਆਉਣੇ। ਤੇਰੀ ਭਾਬੀ ਤੇਰੀ ਭੂਏ ਚੜੀ ਆ।
ਮੰਮੀ ਉਹਨੂੰ ਕੀ ਕਹਿਣਾ ਸੀ ਦੱਸ ਭਲਾ? ਕਰਨਾ ਤਾਂ ਸਭ ਕੁਝ ਮੰਮੀ ਨੇ ਆ, ਉਹ ਗੱਲ ਮੰਮੀ ਤੇ ਸੁੱਟ ਦਿੰਦੀ ਆ।
ਸੁੱਟ ਤੇ ਦਿੰਦੀ, ਕਰਨ ਉਹ ਡਈ ਆ ਸਭ ਕੁਛ ਹੀ, ਤੇਰੀ ਭਾਬੀ ਕਰਾਉਣ ਡਈ ਆ ਸਾਰਾ ਕੁਛ।
ਉਹ ਚੱਲ ਇੱਥੇ ਕਿਸੇ ਦਾ ਕੋਈ ਫਾਇਦਾ ਹੈ ਨਹੀਂ ਆ। ਕਿਸੇ ਦਿਨ ਨੂੰ ਨਾ ਜੇ ਮੰਮੀ ਘਰ ਆਉਂਦੀ ਹੈ ਨਾ, ਤੇ ਆਪਾਂ ਦੋਵੇਂ ਜਣੇ ਚੱਲਦੇ ਆ, ਠੀਕ ਆ?
ਆਹੋ, ਚੱਲ ਏਦਾਂ ਹੀ ਕਰਾਂਗੇ।
ਠੀਕ ਆ।
ਤੇ ਦੱਸੀ ਨਾ ਤੂੰ ਉੱਧਰ।
ਚੱਲ ਮੈਂ ਨਹੀਂ ਦੱਸਦਾ।
ਆਹੋ, ਚੁੱਪ ਕੀਤੇ ਜਾਵਾਂਗੇ।